ਨੋਟਬੰਦੀ ਦਾ ਚੌਵੀਵਾਂ ਦਿਨ ਹੈ। ਸਰਕਾਰ ਵੱਲੋਂ ਕੁਝ ਥਾਵਾਂ ਤੇ ਪੁਰਾਣੇ ਨੋਟ ਚਲਾਉਣ ਦੀ ਦਿੱਤੀ ਛੋਟ ਦਾ ਅੱਜ ਆਖਰੀ ਦਿਨ ਹੈ। ਹਾਈਵੇ ਤੇ ਟੋਲ ਪਲਾਜ਼ਾ ਮਾਫ ਕੀਤੇ ਜਾਣ ਦੀ ਛੋਟ ਅੱਜ ਖਤਮ ਹੋ ਜਾਏਗੀ। ਕੱਲ੍ਹ ਤੋਂ ਤੁਹਾਨੂੰ ਪਹਿਲਾਂ ਵਾਂਗ ਹੀ ਟੋਲ ਟੈਕਸ ਅਦਾ ਕਰਨਾ ਪਏਗਾ। ਨਵੇਂ ਹੁਕਮਾਂ ਮੁਤਾਬਕ ਪੈਟਰੋਲ ਪੰਪਾਂ ਤੇ ਹਵਾਈ ਟਿਕਟ ਦੀ ਬੁਕਿੰਗ ਤੇ ਪੁਰਾਣੇ ਪੰਜ ਸੌ ਦੇ ਨੋਟ ਚਲਾਉਣ ਦੀ ਦਿੱਤੀ ਛੋਟ ਦਾ ਅੱਜ ਆਖਰੀ ਦਿਨ ਹੈ, ਜੋ ਪਹਿਲਾਂ ਪੰਦਰਾਂ ਦਸੰਬਰ ਤੱਕ ਦਿੱਤੀ ਗਈ ਸੀ। ਹਾਲਾਂਕਿ ਰੇਲਵੇ ਟਿਕਟ ਲੈਣ, ਦਵਾਈਆਂ ਦੀਆਂ ਦੁਕਾਨਾਂ, ਸਰਕਾਰੀ ਹਸਪਤਾਲਾਂ ਤੇ ਸਰਕਾਰੀ ਬੀਜ ਕੇਂਦਰਾਂ ਸਮੇਤ ਕੁਝ ਹੋਰ ਜ਼ਰੂਰੀ ਥਾਵਾਂ ਤੇ ਛੋਟ ਹਾਲੇ ਜਾਰੀ ਰਹੇਗੀ। ਦੇਸ਼ ਦੇ ਆਰਥਿਕ ਢਾਂਚੇ ਨੂੰ ਕੈਸ਼ ਰਹਿਤ ਬਣਾਉਣ ਲਈ ਕੇਂਦਰ ਸਰਕਾਰ ਕਈ ਵੱਡੇ ਕਦਮ ਚੁੱਕਣ ਦੀ ਤਿਆਰੀ 'ਚ ਹੈ। ਦਰਅਸਲ ਸਰਕਾਰ ਵੱਲੋਂ ਡੈਬਿਟ ਕਾਰਡ ਵਾਂਗ ਆਧਾਰ ਕਾਰਡ ਨਾਲ ਅਦਾਇਗੀ ਲਈ ਨਵਾਂ ਸਿਸਟਮ ਤਿਆਰ ਕੀਤਾ ਜਾ ਰਿਹਾ ਹੈ। ਸਰਕਾਰ ਅਜਿਹੀ ਐਪ ਵਿਕਸਿਤ ਕਰ ਰਹੀ ਹੈ ਜੋ ਖਰੀਦੋ ਫਰੋਖਤ 'ਚ ਪੂਰਾ ਸਹਿਯੋਗ ਕਰੇਗੀ। ਇਸ ਐਪ ਦਾ ਇਸਤੇਮਾਲ ਦੁਕਾਨਦਾਰ, ਕਾਰੋਬਾਰੀ ਅਤੇ ਆਮ ਖਰੀਦਦਾਰ ਕਰ ਸਕਣਗੇ। ਖਾਸ ਗੱਲ ਇਹ ਵੀ ਹੈ ਕਿ ਐਪ ਤੇ ਆਉਣ ਨਾਲ ਵੱਖ-ਵੱਖ ਕਾਰਡਾਂ, ਨੈਟ ਬੈਂਕਿੰਗ ਅਤੇ ਈ ਵਾਲਟ ਦੇ ਪਾਸਵਰਡ ਯਾਦ ਰੱਖਣ ਦੀ ਲੋੜ ਨਹੀਂ ਪਏਗੀ। ਆਮਦਨ ਕਰ ਵਿਭਾਗ ਨੇ ਬੰਗਲੁਰੂ ਦੇ ਘਰ ਵਿੱਚ ਛਾਪਾ ਮਾਰ ਚਾਰ ਕਰੋੜ ਸੱਤਰ ਲੱਖ ਰੁਪਏ ਦੀ ਨਕਦੀ ਬਰਾਮਦ ਕੀਤੀ ਹੈ, ਜਿਸ ਵਿੱਚ ਦੋ ਹਜ਼ਾਰ ਰੁਪਏ ਦੇ ਨਵੇਂ ਨੋਟ ਅਤੇ ਪੰਜ ਸੌ ਦੇ ਪੁਰਾਣੇ ਨੋਟ ਵੀ ਸ਼ਾਮਲ ਨੇ। ਇਹ ਸਾਰੀ ਨਕਦੀ ਇੱਕ ਬੈੱਡ ਤੇ ਵਿਛਾਈ ਗਈ ਸੀ। ਗੁਪਤ ਸੂਚਨਾ ਦੇ ਆਧਾਰ ਤੇ ਜਦੋਂ ਵਿਭਾਗ ਨੇ ਛਾਪਾ ਮਾਰਿਆ ਤਾਂ ਹਾਈਵੇ ਦਾ ਨਿਰਮਾਣ ਕਰਨ ਵਾਲੇ ਠੇਕੇਦਾਰ ਦੇ ਘਰੋਂ ਸੱਤ ਕਿਲੋ ਸੋਨਾ ਵੀ ਬਰਾਮਦ ਕੀਤਾ ਗਿਆ। ਠੇਕੇਦਾਰ ਤੇ ਸ਼ੱਕ ਉਸ ਸਮੇਂ ਪਿਆ ਜਦੋਂ ਉਸਨੇ ਪੰਜ ਕਰੋੜ ਦੀ ਕੀਮਤ ਵਾਲੀ ਇੱਕ ਕਾਰ ਆਪਣੇ ਬੇਟੇ ਨੂੰ ਪਿਛਲੇ ਦਿਨੀ ਗਿਫਟ ਕੀਤੀ ਸੀ। ਲੋਕ ਸਭਾ ਵਿੱਚ ਟੀਐਮਸੀ ਸਾਂਸਦਾਂ ਨੇ ਬੰਗਾਲ ਵਿੱਚ ਸੈਨਿਕ ਹਲਚਲ ਦਾ ਮੁੱਦਾ ਚੁੱਕਿਆ, ਜਿਸ ਦਾ ਜਵਾਬ ਦਿੰਦੇ ਹੋਏ ਰੱਖਿਆ ਮੰਤਰੀ ਮਨੋਹਰ ਪਾਰਿਕਰ ਨੇ ਕਿਹਾ ਕਿ ਸੈਨਾ ਨੂੰ ਸਿਆਸਤ ਵਿੱਚ ਘਸੀਟਣਾ ਗਲਤ ਹੈ। ਇਹ ਇੱਕ ਰੂਟੀਨ ਅਭਿਆਸ ਸੀ ਜਿਸ ਨੂੰ ਮੁੱਦਾ ਬਣਾਉਣਾ ਗਲਤ ਹੈ। ਪੱਛਮੀ ਬੰਗਾਲ 'ਚ ਕਈ ਥਾਵਾਂ ਤੇ ਫੌਜ ਦੀ ਤੈਨਾਤੀ ਤੋਂ ਬਾਅਦ ਹੋਏ ਵਿਵਾਦ ਮਗਰੋਂ ਫੌਜ ਨੂੰ ਹਟਾ ਦਿੱਤਾ ਗਿਆ। ਦਰਅਸਲ ਸੂਬੇ ਦੇ ਕਈ ਜ਼ਿਲ੍ਹਿਆਂ 'ਚ ਅਚਾਨਕ ਫੌਜ ਦੀ ਤੈਨਾਤੀ ਨੂੰ ਲੈ ਕੇ ਮੁੱਖ ਮੰਤਰੀ ਮਮਤਾ ਬੈਨਰਜੀ ਨੇ ਸਖਤ ਵਿਰੋਧ ਜਤਾਇਆ ਸੀ। ਮਮਤਾ ਨੇ ਇਸ ਕਾਰਵਾਈ ਨੂੰ ਗਲਤ ਦੱਸਿਆ। ਮਮਤਾ ਨੇ ਕਿਹਾ ਸੀ ਕਿ ਰਾਜ ਸਰਕਾਰ ਦੀ ਇਜਾਜ਼ਤ ਦੇ ਬਿਨਾਂ ਸੈਨਾ ਤੈਨਾਤ ਕੀਤੀ ਗਈ ਹੈ। ਹਾਲਾਂਕਿ ਫੌਜ ਨੇ ਵੀ ਇਸ ਕਾਰਵਾਈ ਨੂੰ ਇੱਕ ਰੂਟੀਨ ਅਭਿਆਸ ਦੱਸਿਆ। ਉੱਤਰਾਖੰਡ 'ਚ ਬੀਤੀ ਦੇਰ ਰਾਤ ਭੂਚਾਲ ਦੇ ਝਟਕੇ ਮਹਿਸੂਸ ਕੀਤੇ ਗਏ। ਰਿਕਟਰ ਪੈਮਾਨੇ ਦੇ ਦੀ ਤੀਬਰਤਾ ਪੰਜ ਦਸ਼ਮਲਵ ਦੋ ਮਾਪੀ ਗਈ, ਜਿਸ ਦਾ ਕੇਂਦਰ ਭਾਰਤ ਨੇਪਾਲ ਸੀਮਾ ਦੇ ਕੋਲ ਧਾਰਾਚੂਲਾ ਵਿੱਚ ਸੀ। ਰਾਸ਼ਟਰੀ ਭੂਚਾਲ ਵਿਗਿਆਨ ਕੇਂਦਰ ਮੁਤਾਬਕ ਸਵੇਰੇ ਚਾਰ ਵੱਜ ਕੇ ਬਾਰਾਂ ਮਿੰਟ ਦੇ ਹਿਮਾਚਲ ਦੇ ਕੁੱਲੂ 'ਚ ਵੀ ਤਿੰਨ ਦਸ਼ਮਲਵ ਤਿੰਨ ਤੀਬਰਤਾ ਵਾਲੇ ਭੂਚਾਲ ਦੇ ਝਟਕੇ ਮਹਿਸੂਸ ਕੀਤੇ ਗਏ। ਸਾਂਬਾ ਜ਼ਿਲ੍ਹੇ ਦੇ ਚਮਲਿਆਲ ਰਾਮਗੜ੍ਹ ਸੈਕਟਰ 'ਚ ਮਿਲੀ ਸੁਰੰਗ ਨੂੰ ਬੀਐਸਐਫ ਨੇ ਘੱਟ ਆਂਕਦਿਆਂ ਸਿਰਫ ਇੱਕ ਚੂਹੇ ਦੀ ਖੁੱਡ ਵਰਗੀ ਸੁਰੰਗ ਦੱਸਿਆ। ਅਧਿਕਾਰੀਆਂ ਮੁਤਾਬਕ ਇਸ ਸੁਰੰਗ ਦੀ ਵਰਤੋਂ ਅੱਤਵਾਦੀਆਂ ਨੇ ਸਿਰਫ ਇੱਕ ਵਾਰ ਕੀਤੀ ਹੈ। ਵਿਆਹੁਤਾ ਲੋਕਾਂ ਦਾ ਲਿਵ ਇਨ ਰਿਲੇਸ਼ਨ ਵਿੱਚ ਰਹਿਣਾ ਗੈਰ ਕਾਨੂੰਨੀ ਹੈ। ਇਲਾਹਾਬਾਦ ਹਾਈ ਕੋਰਟ ਨੇ ਆਪਣੇ ਅਹਿਮ ਫੈਸਲੇ ਵਿੱਚ ਕਿਹਾ ਹੈ ਕਿ ਇਹ ਗੈਰ ਕਾਨੂੰਨੀ ਤੇ ਸਮਾਜਿਕ ਅਪਰਾਧ ਹੈ। ਕੋਰਟ ਮੁਤਾਬਕ ਅਜਿਹਾ ਕਰਕੇ ਮਹਿਲਾ ਜਾਂ ਪੁਰਸ਼ ਆਪਣੇ ਜੀਵਨ ਸਾਥੀ ਨੂੰ ਧੋਖਾ ਦਿੰਦੇ ਨੇ। ਕੋਰਟ ਨੇ ਅਜਿਹੇ ਲੋਕਾਂ ਵਿਰੁੱਧ ਸਖਤ ਕਾਰਵਾਈ ਦੇ ਆਦੇਸ਼ ਵੀ ਦਿੱਤੇ ਨੇ। ਪਹਿਲੀ ਵਾਰ ਲਖਨਊ ਦੇ ਵਿੱਚ ਮੈਟਰੋ ਦਾ ਟ੍ਰਾਇਲ ਰਨ ਕਰਵਾਇਆ ਗਿਆ। ਇਸ ਮੌਕੇ ਯੂਪੀ ਦੇ ਸੀਐਮ ਅਖਿਲੇਸ਼ ਯਾਦਵ ਅਤੇ ਪਾਰਟੀ ਪ੍ਰਮੁੱਖ ਮੁਲਾਇਮ ਯਾਦਵ ਮੌਜੂਦ ਰਹੇ। ਚੱਕਰਵਾਤੀ ਤੂਫਾਨ ਨਾਡਾ ਨੇ ਤਾਮਿਲਨਾਡੂ ਦੇ ਵਿੱਚ ਦਸਤਕ ਦੇ ਦਿੱਤੀ ਹੈ। ਚੇਨਈ ਦੇ ਵਿੱਚ ਕਈ ਥਾਂ ਬਾਰਿਸ਼ ਵੀ ਹੋਈ। ਸਰਕਾਰ ਨੇ ਰਾਹਤ ਅਤੇ ਬਚਾਅ ਕਾਰਜਾਂ ਲਈ ਇੱਕ ਸੌ ਛਿਹੱਤਰ ਰਾਹਤ ਕੇਂਦਰ ਸਥਾਪਿਤ ਕੀਤੇ ਨੇ।